ਕੋਈ ਸ਼ੈਅ ਨਹੀਂ ਵਿੱਚ ਸੰਸਾਰ ਮਿੱਠੀ, ਉਹ ਮਿੱਠੀ ਪਾਵਨ ਗੁਰਬਾਣੀ ਦੇ ਨਾਂ ਵਰਗੀ। ਉਹ ਫਲਾਂ ਨਾਲ ਭਰਪੂਰ ਅਨੇਕ ਬੂਟੇ, ਛਾਂ ਦਿੰਦੇ ਨੀ ਬੋਹੜ ਦੀ ਛਾਂ ਵਰਗੀ। ਸਵਰਗਾਂ ਵਿੱਚ ਵੀ ਸੁੰਦਰ ਨਹੀਂ ਹੋ ਸਕਦੀ, ਅੰਮ੍ਰਿਤਸਰ ਹਰਿਮੰਦਰ ਜਿਹੀ ਥਾਂ ਵਰਗੀ। ਉਹ ਬਚਨ ਹੋਏ ਅੱਗੋਂ ਨਾ ਹੋਊ ਕੋਈ, ਉਹ ਗੁਜ਼ਰੀ ਮਾਂ ਦਸ਼ਮੇਸ਼ ਦੀ ਮਾਂ ਵਰਗੀ। ਥੋੜ੍ਹੀ ਝਾਤੀ ਮਾਰ ਲਿਆ ਕਰੋ ਉਸ ਪਰਿਵਾਰ ਦੇ। ਇੱਕੋ ਹਫਤਾ ਪੰਦਰਾਂ ਦਿਨਾਂ ਚ ਕੀ ਜ਼ਿੰਦਗੀ ਸੀ। ਤੋ ਗੱਲ ਕਹਿਣ ਲੱਗਾ, ਇੱਕ ਮਾਂ ਬੋਹੜ ਦੀ ਛਾਂ ਤੇ ਰੱਬ ਦਾ ਨਾਂ, ਪਿਆਰੇ ਇੱਕੋ ਜਿਹੇ। ਇੱਕ ਮਾਂ ਬੋਹੜ ਦੀ ਛਾਂ ਤੇ ਰੱਬ ਦਾ ਨਾਂ, ਪਿਆਰੇ ਇੱਕੋ ਜਿਹੇ। ਉਹ ਕੱਲਾ ਜਵਾਈ, ਸਕੇ ਦੋ ਭਾਈ, ਵੱਡੀ ਭਰਜਾਈ, ਸਹਾਰੇ ਇੱਕੋ ਜਿਹੇ। ਇੱਕ ਮਾਂ ਬੋਹੜ ਦੀ ਛਾਂ ਤੇ ਰੱਬ ਦਾ ਨਾਂ, ਪਿਆਰੇ ਇੱਕੋ ਜਿਹੇ। ਜਵਾਨੀ ਜੋਰ, ਨਵਾਬੀ ਤੋਰ, ਸ਼ਰਾਬੀ ਲੋਰ, ਨਜ਼ਾਰੇ ਇੱਕੋ ਜਿਹੇ। ਸੁਹਾਗਣ ਨਾਰ ਮਲੂਕਣਾ, ਯਾਰ ਨੌ ਲੱਖਾ ਹਾਰ, ਸ਼ਿੰਗਾਰੇ ਇੱਕੋ ਜਿਹੇ। ਇੱਕ ਮਾਂ ਬੋਹੜ ਦੀ ਛਾਂ ਤੇ ਰੱਬ ਦਾ ਨਾਂ, ਪਿਆਰੇ ਇੱਕੋ ਜਿਹੇ। Thank you, ਧੰਨਵਾਦ, ਜਿੰਦਾਬਾਦ।